ਬੱਚਾ ਮਰ ਗਿਆ ਜੀ, ਜਿਹੜਾ ਕਬੂਤਰ ਤੇ ਗਿਆ ਸੀ, ਪਿਛਲੇ ਵਲੌਗ 'ਚ ਦੱਸਿਆ ਸੀ। ਹਾਂਜੀ ਚੋਬਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਵਾਤਰ ਸਾਰੇ ਬਾਈਆਂ ਦੇ ਹੋਣਗੇ ਕੈਂਟ, ਘਰ ਪਰਿਵਾਰ ਠੀਕ ਹੋਣਗੇ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ ਜੀ। ਤੇ ਅੱਜ ਤੜਕੇ ਤੜਕੇ ਵਲੌਗ ਨਹੀਂ ਕੰਟੀਨਿਊ ਕਰ ਸਕੇ, ਕਿਉਂਕਿ ਚਾਰ ਪੰਜ ਘੰਟੇ ਤਾਂ ਮੈਂ ਤੜਕੇ ਚਾਰ ਵਜੇ ਦਾ ਲੈ ਕੇ ਨੌ ਅੱਠ ਵਜੇ ਤੱਕ ਕੋਠੇ ਤੇ ਹੀ ਬੈਠਾ ਰਿਹਾ ਬਾਈ, ਵਲੌਗ ਹੀ ਨਹੀਂ ਅਪਲੋਡ ਹੋਇਆ, ਨੈਟਵਰਕ ਸਲੋ ਚੱਲ ਰਿਹਾ ਸੀਗਾ ਤਾਂ ਕਰਕੇ, ਤੇ ਮਸਾਂ ਅਪਲੋਡ ਕੀਤਾ ਹੁਣ। ਤੇ ਹੁਣ ਮੈਂ ਚੱਲ ਨਵਾਂ ਵਲੌਗ ਸਟਾਰਟ ਕਰ ਲਈਏ, ਠੀਕ ਆ ਜੀ। ਤੇ ਪੁਰਾਣੇ ਵਲੌਗ ਵਾਸਤੇ ਇੱਧਰ ਬੱਚੇ ਬੁੱਚੇ ਜਮਾ ਓਕੇ ਦੀ ਰਿਪੋਰਟ ਆ। ਲਓ ਜੀ, ਤੜਕੇ ਤੜਕੇ ਬੈਡ ਨਿਊਜ਼, ਇੱਕ ਬੱਚਾ ਮਰ ਗਿਆ ਜੀ, ਜਿਹੜਾ ਕਬੂਤਰ ਤੇ ਗਿਆ ਸੀ, ਪਿਛਲੇ ਵਲੌਗ 'ਚ ਦੱਸਿਆ ਸੀ। ਪਤਾ ਨਹੀਂ ਕੀ ਹੋ ਗਿਆ ਯਾਰ ਇਹਨੂੰ, ਕਮਜ਼ੋਰ ਆਇਆ ਸੀ ਤਾਂ ਕਰਕੇ ਮਰ ਗਿਆ ਬਈ, ਠੀਕ ਹੈ ਜੀ। ਦੂਜਾ ਤਾਂ ਤੰਦਰੁਸਤ ਹੈ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਤੇ ਯਾਰ ਕਿਸਮਤ ਹੀ ਮਾੜੀ ਹੈ, ਪਹਿਲਾਂ ਹੀ ਬੱਚਾ ਮਰ ਗਿਆ। ਪਹਿਲਾਂ ਵੀ ਕਢਾਏ ਸੀ, ਇੱਕ ਬੱਚਾ ਮਰਿਆ ਸੀ ਤੇ ਇੱਕ ਹੀ ਬਚਿਆ ਸੀ, ਕੀ ਕਹਿ ਸਕਦੇ। ਚੱਲ ਇਹਨੂੰ ਹੁਣ ਨੱਪ ਦਿੰਨੇ ਆ ਬਈ, ਠੀਕ ਹੈ ਚੋਬਰੋ। ਕੀ ਯਾਰ ਬਈ, ਤੜਕੇ ਤੜਕੇ ਸਟਾਰਟਿੰਗ ਮਾੜੀ ਹੋ ਗਈ ਵਲੌਗ ਦੀ ਯਾਰ, ਕੀ ਕਹਿ ਸਕਦੇ ਆ। ਬੱਚਾ ਪਤਾ ਨਹੀਂ ਕਿਵੇਂ ਮਰ ਗਿਆ ਬਈ, ਜਾਂ ਤਾਂ ਕਮਜ਼ੋਰਾ ਸੀ ਜਾਂ ਕੁਝ ਕਹਿ ਨਹੀਂ ਸਕਦੇ। ਦੂਜਾ ਬੱਚਾ ਜਮਾਂ ਤੰਦਰੁਸਤ ਬੈਠਾ ਜੀ, ਉਹ ਵੀ ਵਿਖਾ ਦਿੰਨੇ ਆ। ਦੇਖੋ ਜਮਾਂ ਓਕੇ ਦੀ ਰਿਪੋਰਟ ਆ ਦੂਜਾ ਤਾਂ ਐਨ ਜਮਾਂ। ਇਹਨੂੰ ਪਾਸੇ ਕਰ ਦਈਏ। ਆਹ ਦੇਖੋ, ਜਮਾਂ ਓਕੇ ਦੀ ਰਿਪੋਰਟ ਆ। ਤੇ ਦੂਜੇ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਰੁੜ ਗਿਆ, ਉਹ ਕਮਜ਼ੋਰਾ ਸੀ। ਤੇ ਪਿਛਲੀ ਵਾਰ ਯਾਰ ਜਦੋਂ ਉੱਤੇ ਖੁੱਡਾ ਸੀਗਾ ਉਦੋਂ ਹੀ ਬੱਚੇ ਕਢਾਏ ਸੀਗੇ, ਇੱਕ ਹੀ ਬਚਿਆ ਸੀ, ਇੱਕ ਮਰ ਗਿਆ ਸੀ ਉਦੋਂ ਵੀ, ਹੁਣ ਵੀ ਇੱਕ ਹੀ ਬਚਿਆ ਤੇ ਇੱਕ ਮਰ ਗਿਆ। ਲਓ ਮੇਰੇ ਵੀਰੋ, ਤੇ ਤੜਕੇ ਦਾ ਆਪਾਂ ਵਲੌਗ ਹੁਣ ਸਟਾਰਟ ਕੀਤਾ, ਕਿਉਂਕਿ ਬੱਚਾ ਗਿਆ ਸੀ ਮਰ, ਉਦੋਂ ਮੁੜ ਕੇ ਜੀ ਨਹੀਂ ਕੀਤਾ ਵਲੌਗ ਸਟਾਰਟ ਕਰਨ ਦਾ। ਤੇ ਫਿਲਹਾਲ ਹੁਣ ਅਸੀਂ ਚੱਲੇ ਸੀਗੇ ਪਿੰਡ। ਪਿੰਡ ਕੀ ਲੈਣ ਜਾਣਾ? ਫੋਟੋ ਸਟੇਟ ਕਢਾਉਣ ਜਾਣੀ ਹੈ। ਬੜਾ ਹੌਲੀ ਬੋਲਦਾ, ਠੀਕ ਆ ਜੀ, ਕਿਉਂਕਿ ਮੂੰਹ 'ਚ ਇਹਨੇ ਸਾਫਾ ਬੰਨ ਰੱਖਿਆ ਤਾਂ ਕਰਕੇ, ਠੀਕ ਆ ਮਿੱਤਰੋ। ਤੇ ਬਾਕੀ ਪਿੰਡ ਜਾ ਕੇ ਮਿਲਦੇ। ਕੀ ਹੈ ਐ ਬ੍ਰੇਕ ਮਾਰੀ ਜਾਂਦਾ, ਮੈਂ ਪਤਾ ਨਹੀਂ ਸੱਪ ਸੁੱਪ ਆ ਗਿਆ ਕੋਈ ਅੱਗੇ, ਮੈਂ ਵਲੌਗ 'ਚ ਵਿਖਾਈਏ, ਠੀਕ ਹੈ ਚੋਬਰੋ। ਤੇ ਬਾਕੀ ਹੁਣ ਥੋੜਾ ਰਿਸ਼ਤੇਦਾਰੀ 'ਚ ਜਾ ਕੇ ਆਏ ਸੀਗੇ ਤਾਂ ਕਰਕੇ ਵਲੌਗ ਨਹੀਂ ਬਣਾ ਸਕੇ। ਲਓ ਮੇਰੇ ਵੀਰੋ, ਅੱਜ ਤੁਹਾਨੂੰ ਕਰਾਉਣੇ ਸ਼ੌਂਕ ਘੋੜੀਆਂ ਦਾ। ਲਓ ਜੀ, ਘੋੜੀਆਂ ਦਾ ਸ਼ੌਂਕ ਕਰੋ। ਉਧਰ ਤਾਈ ਕਈਆਂ ਰੱਖੀਆਂ ਹੋਈਆਂ ਢਾਣੀ ਵਾਲਿਆਂ ਦੇ, ਇਹ ਤਾਂ ਘੋੜਾ, ਉਹ ਘੋੜੀ ਆ ਹਨਾ। ਤੇ ਘਰੇ ਪਹੁੰਚ ਗਏ ਜੀ ਚੋਬਰੋ। ਮੈਂ ਚੋਬਰਾਂ ਨੂੰ ਵਿਖਾ ਦਈਏ ਵੀ ਸਾਰੇ ਢਾਣੀਆਂ 'ਚ ਆਹ ਵੀ ਸ਼ੌਂਕ ਆ, ਪਰ ਆਪਣੇ ਕੋਲੇ ਹੈ ਨਹੀਂ, ਲੋਕਾਂ ਕੋਲੇ ਢਾਣੀਆਂ 'ਚ। ਤੇ ਆਪਾਂ ਵੀ ਲੈ ਆਵਾਂਗੇ, ਕੋਈ ਨਾ, ਤੁਸੀਂ ਸਪੋਰਟ ਬਣਾਈ ਰੱਖਿਓ, ਠੀਕ ਹੈ ਜੀ। ਤੇ ਬਾਕੀ ਪਹੁੰਚ ਗਏ ਘਰੇ, ਆਹ ਕਢਾ ਕੇ ਲਿਆਂਦੇ ਪ੍ਰਿੰਟ, ਇਹਦੇ ਪੇਪਰ ਚੱਲਦੇ ਆ, ਤੇ ਯਾਰ ਦੋਸਤ ਤੋਂ ਮੰਗਾਈ ਸੀ, ਠੀਕ ਹੈ ਜੀ, ਸ਼ੀਟ ਸ਼ੂਟ ਤੇ ਉਹਦੇ ਪ੍ਰਿੰਟ ਕਢਾਏ ਆ, ਠੀਕ ਹੈ ਚੋਬਰ ਨੇ। ਤੇ ਕਾਪੀਆਂ ਤਾਂ ਇੱਕ ਤੁਹਾਨੂੰ ਪਤਾ ਕਿੱਥੋਂ ਜਿੰਸਾਂ ਇਹ ਕਾਪੀਆਂ ਪੂਰੀਆਂ ਕਰਨ ਵਾਲੀਆਂ, ਇਹ ਤਾਂ ਆਪ ਮਸਾਂ ਪੂਰੇ ਹੁੰਦੇ ਆ ਤੜਕੇ ਤੜਕੇ ਪੇਪਰ ਜਾਣ ਨੂੰ ਹੈਂ, ਪੇਪਰ ਮਸਾਂ ਦੇ।
ਹੱਥ ਸੜ ਕੇ।
ਲਓ ਜੀ, ਆਹ ਪੂਰੇ ਡਿੱਗਣ ਦੇ ਲੱਛਣ, ਇੱਕ ਪਰਸੈਂਟ ਵੀ ਨਹੀਂ ਘੱਟ। ਬਸ ਯਮਰਾਜ ਕਹਿੰਦਾ ਅੱਜ ਮੈਨੂੰ ਕੋਲੇ ਟਾਈਮ ਹੈ ਨਹੀਂ, ਸਵੇਰੇ ਆਉਂਗਾ ਮੈਂ, ਤਾਂ ਕਰਕੇ ਅੱਲਾ ਤੇ ਮੈਂ ਜਾਂਦਾ ਘਰੇ ਤੇ ਜਾ ਕੇ ਚਾਹ ਚੂ ਪੀਨੇ ਆ, ਫਿਰ ਕੋਈ ਨਵੀਂ ਤਾਜ਼ੀ ਕਰਦੇ ਆ। ਠੀਕ ਆ ਚੋਬਰੋ, ਤੇ ਫਿਲਹਾਲ ਪਹੁੰਚ ਚੁੱਕੇ ਆ ਘਰੇ। ਉਧਰ ਆਪਣੀ ਬੱਕਰੀ ਐਂਡ ਪੱਠ ਵੀ ਖੁੱਲੀ ਛੱਡੀ ਵੀ ਆ, ਇਹ ਵੀ ਰੱਜ ਜੀ। ਤੇ ਇਧਰੋਂ ਇਹਦਾ ਉਹ ਰਹਿ ਗਿਆ ਪੱਟਣ ਵਾਲਾ ਥਾਂ, ਕੋਈ ਨਹੀਂ ਅੱਜ ਕਰਾਂਗੇ। ਠੀਕ ਹੈ ਚੋਬਰੋ, ਚਾਹ ਚੂ ਪੀ ਲਈਏ, ਗਰਮ ਹੋ ਜਾਈਏ, ਪੂਰੇ ਇੰਜਨ ਸਟਾਰਟ ਹੋ ਜੇ ਆਪਣਾ, ਫਿਰ ਤਾਂ ਮੈਂ ਕਹਿੰਦਾ ਕੰਮ ਦੀਆਂ ਨੇਰੀਆਂ ਨੂਰੀਆਂ ਜਿਹੀਆਂ ਲਿਆ ਦਾਂਗੇ। ਤਾਂ ਤੜਕੇ ਥੋੜਾ ਜਿਹਾ ਅਫਸੋਸ ਸੀਗਾ, ਬੱਚਾ ਮਰ ਗਿਆ ਸੀ, ਫੇਵਰੇਟ ਬੱਚਾ, ਜਿਹੜੇ ਪਿਛਲੀ ਵੀਡੀਓ 'ਚ ਗੱਲ ਕਰਕੇ ਹਟਿਆ ਕਬੂਤਰ ਤੇ ਗਿਆ, ਤੇ ਉਸ ਕਬੂਤਰ ਦਾ ਬੱਚਾ ਪਿਛਲੇ ਸਾਲ ਬਾਜੀ ਉੱਡਿਆ ਸੀ। ਠੀਕ ਹੈ ਜੀ, ਤੇ ਚਲੋ ਅੱਗੇ ਦੁਬਾਰਾ ਫਿਰ ਕਢਾ ਲਾਂਗੇ, ਥੋੜਾ ਟਾਈਮ ਰੋਕ ਕੇ ਸਹੀ, ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਚੋਬਰੋ। ਲਓ ਮੇਰੇ ਵੀਰੋ, ਨੀਂਦ ਨਾਲ ਤਾਂ ਆਪਾਂ ਪੁੱਠੇ ਆ ਗਏ ਸੀ ਘਰੇ, ਤੇ ਫਿਲਹਾਲ ਕਬੂਤਰਾਂ ਨੂੰ ਦਾਣੇ ਦੂਣੇ ਪਾਈ ਆ। ਰਿਸ਼ਤੇਦਾਰੀ 'ਚ ਜਾ ਵੜੇ ਸੀ ਭੂਆ ਕੋਲੇ, ਤੇ ਉੱਥੇ ਟਾਈਮ ਲੱਗ ਗਿਆ ਆਪਾਂ ਨੂੰ, ਤਾਂ ਕਰਕੇ। ਤੇ ਹੁਣ ਦਾਣੇ ਪਾਉਣੇ, ਤੜਕੇ ਦੇ ਪਾਏ ਨਹੀਂ, ਪਹਿਲਾਂ ਤਾਂ ਪਾਣੀ ਚੇਂਜ ਕਰ ਦਈਏ। ਤੇ ਆਹ ਬੱਚਾ ਜਮਾ ਓਕੇ ਰਿਪੋਰਟ ਹੈ ਜੀ। ਤੇ ਬਸ ਯਾਰ ਹੁਣ ਕੋਈ ਦੂਜੇ ਬੱਚਿਆਂ ਨੂੰ ਨਾ ਕੁਝ ਹੋਵੇ ਯਾਰ, ਉਹਦਾ ਸਮਝੋ ਬਾਹਰ ਹੀ ਆ ਕੰਮ ਬਈ, ਪਤਾ ਨਹੀਂ ਕੀ ਚੱਕਰ ਹੋਇਆ। ਠੀਕ ਹੈ ਜੀ, ਤੇ ਬਾਕੀ ਹੁਣ ਪਾਣੀ ਬਦਲ ਦਈਏ। ਪਹਿਲੀ ਸ਼ੁਰੂਆਤ ਹੀ ਯਾਰ ਆਪਣੀ ਸੀਜ਼ਨ ਦੀ ਮਾੜੀ ਹੋਈ, ਬੱਚਾ ਮਰ ਗਿਆ ਪਹਿਲਾਂ ਹੀ। ਚਲੋ ਕੋਈ ਨਹੀਂ, ਇਹਨੂੰ ਡੋਲੀਏ। ਉਹ ਕਮਜ਼ੋਰਾ ਵਾਲਾ ਸੀ, ਜਾਂ ਤਾਂ ਕੋਈ ਫੀਡ ਫੂਡ ਨਹੀਂ ਖਵਾਈ ਉਹਨੇ, ਜਾਂ ਕੋਈ ਹੋਰ ਚੱਕਰ ਪੈ ਗਿਆ। ਲਓ ਜੀ, ਭਰ ਗਿਆ ਪਾਣੀ ਤਾਂ, ਟੂਟੀ ਬੰਦ ਕਰ ਦਈਏ ਤੇ ਰੱਖ ਦਈਏ ਕਬੂਤਰਾਂ ਨੂੰ। ਮੁੜ ਕੇ ਜਾਣਾ ਯਾਰ ਪਿੰਡ ਆ। ਰੱਖਤਾ ਰੱਖਤਾ ਪਾਣੀ ਤਾਂ, ਹੁਣ ਦਾਣੇ ਲੈ ਆਈਏ ਭੱਜ ਕੇ ਜਾ ਕੇ। ਲਓ ਮੇਰੇ ਵੀਰੋ, ਹੁਣ ਕਣਕ ਵੀ ਰੱਖ ਦਈਏ। ਤੇ ਫੋਨ ਆਪਣਾ ਹੀਟ ਹੋ ਗਿਆ ਸੀ, ਗਰਮ ਹੋ ਗਿਆ ਯਾਰ, ਲੈਗ ਮਾਰਨ ਲੱਗ ਗਿਆ, ਬੰਦ ਨਹੀਂ ਹੋਇਆ ਪਰ ਲੈਗ ਮਾਰਨ ਲੱਗ ਗਿਆ। ਠੀਕ ਹੈ ਜੀ, ਤੇ ਦਾਣੇ ਪਾ ਦਈਏ ਛੇਤੀ ਛੇਤੀ। ਲਓ ਚੋਬਰੋ, ਖਾ ਲਓ ਦਾਣੇ ਦੂਣੇ ਤੇ ਖਵਾਓ ਬੱਚੇ ਨੂੰ। ਠੀਕ ਹੈ ਜੀ, ਲਓ ਚੋਬਰੋ ਖਾਓ, ਛਕੋ ਛਕੋ। ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਆਪਣਾ ਬਾਈਕ ਲੈ ਕੇ। ਲੱਗਦਾ ਉੱਥੇ ਕੁੱਕੜ ਡੈਡੀ ਨੇ ਬਾਹਰ ਛੱਡੇ ਹੋਏ ਸੀ, ਤੇ ਕੁੱਕੜਾਂ ਨੂੰ ਵੀ ਪਾਣੀ ਧਰ ਦਈਏ। ਇਹ ਬੜਾ ਗੰਦ ਪਾਉਂਦੇ ਕਬੂਤਰਾਂ ਨਾਲੋਂ। ਭਲਾ ਦਿਨ ਆਹ ਸਾਫ਼ ਕਰ ਦਈਏ, ਕੀ ਕਹਿੰਦੇ ਹੁੰਦੇ ਆ ਯਾਰ ਇਹਨੂੰ, ਕੁੰਡਾ। ਲਓ ਜੀ, ਇੱਕ ਵਾਰੀ ਹੋਰ ਪ੍ਰੈਸ਼ਰ ਦਾ ਪਾਣੀ ਹੋ ਗਈਆਂ ਬਿੱਠਾਂ ਬੁੱਠਾਂ ਸਾਫ਼। ਲਓ ਜੀ, ਹੱਥ ਚੰਗੀ ਤਰ੍ਹਾਂ ਮਾਰ ਦਈਏ ਇਹਦੇ 'ਚ। ਇਹ ਇੱਥੇ ਰੱਖ ਚੋਬਰੋ, ਕਰਤਾ। ਹੁਣ ਟੂਟੀ ਛੱਡ ਕੇ ਦਈਏ, ਪਰ ਫਿਰ ਵੀ ਗੰਦਾ ਪਾਣੀ ਕੁੜੀ ਗਿਆ ਇਹਦਾ, ਇੰਨਾ ਕਿੰਨਾ ਗੰਦਾ ਕਰ ਰੱਖਿਆ ਇਹਨੂੰ। ਥੋੜਾ ਜਿਹਾ ਰੱਖਣਾ ਯਾਰ ਪਾਣੀ, ਬਾਕੀ ਡੋਲ ਦਿੰਦੇ ਖੁੱਡੇ 'ਚ, ਗੰਦ ਬਚਿਆ ਪਿਆ ਖੁੱਡੇ ਦੇ ਵਿੱਚ ਵੀ। ਲਓ ਜੀ, ਚੱਕ ਕੇ ਤੇ ਰੱਖ ਦਈਏ, ਇੰਨਾ ਕੀ ਵਾਧੂਗਾ, ਤੜਕੇ ਰੱਖ ਤਾਂ ਦੇਣਾ ਹੀ ਹੁੰਦਾ। ਆਹ ਦੇਖੋ ਜੀ, ਬੜਾ ਗੰਦ ਮਚਾਉਂਦੇ, ਪਿੰਜਰਾ ਖਰਾਬ ਹੋ ਜੂ ਆਪਣਾ। ਠੀਕ ਹੈ ਜੀ, ਇਹ ਤਾਂ ਖੁੱਡਾ ਖੁੱਲ੍ਹਾ ਹੀ ਰਹਿਣ ਦਈਏ, ਇਹਦੇ 'ਚ ਕਿਹੜਾ ਕੁੱਕੜ ਹੈ। ਤੇ ਆਹ ਖੁੱਡੇ ਦਾ ਲਾ ਦਈਏ।
ਇੱਕ ਮਿੰਟ, ਲਓ ਜੀ, ਲਾ ਦਈਏ ਆ, ਪਾ ਦਈਏ ਕੁੰਡਾ ਇਹਦੇ 'ਚ ਤੇ ਹੁਣ ਚੱਲਦੇ ਹਾਂ ਪਿੰਡ, ਹੱਥ ਧੋ ਲਈਏ। ਵੀਰੇ ਉਹ ਪਿੰਡੋਂ ਵਾਪਸ ਆ ਗਏ ਸੀ ਤੇ ਆ ਬਲਬ ਲਿਆਂਦੇ ਆ ਤੇ ਆਹ ਲਿਆਂਦੇ ਆ ਹੋਲਡਰ, ਮੇਰੀਆਂ ਜੇਬਾਂ 'ਚ ਟੇਪ ਲਿਆਂਦੀ ਆ ਜੀ, ਗੱਟੀਆਂ ਲਿਆਂਦੀਆਂ, ਠੀਕ ਹੈ ਜੀ। ਇਹ ਤਾਰ ਆਪਣੇ ਕੋਲੇ ਪਈ ਸੀ ਤੇ ਆ ਬਲਬ ਬੁਲਬ ਲਾਉਣੇ ਆ ਤੇ ਚਾਨਣ ਕਰਦੇ ਆ, ਫਿਰ ਹੀ ਵਲੌਗ ਕੰਟੀਨਿਊ ਕਰਾਂਗੇ, ਠੀਕ ਹੈ ਜੀ। ਇੱਕ ਬਲਬ ਤਾਂ ਲਾਤਾ ਆਪਾਂ ਘਰੇ, ਚਾਨਣ ਦੇਖੋ ਫੁੱਲ ਹੋ ਗਿਆ ਇੱਧਰਲੀ ਸਾਈਡ ਤਾਂ, ਠੀਕ ਹੈ ਜੀ। ਤੇ ਦੂਜਾ ਬਲਬ ਆਪਾਂ ਲਾਉਣਾ ਉਸ ਚੁੰਡ ਤੇ, ਤੇ ਉਹ ਲਾਵਾਂਗੇ ਸਵੇਰੇ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਅੰਦਰ ਅੰਦਰ ਮੰਜਾ ਲਾ ਕੇ ਆਪਣੇ ਰੂਮ 'ਚ ਤੇ ਚੱਲਦੇ ਆ ਪਰਲੇ ਘਰੇ, ਠੀਕ ਹੈ ਚੋਬਰੋ। ਤੇ ਇੱਧਰ ਜਿਹੜੇ ਜੀ ਤੇ ਹੁਣ ਹੋ ਗਿਆ ਸੀ ਹਨੇਰਾ ਤੇ ਹੁਣ ਵਿਖਾ ਦੀ ਕਬੂਤਰ ਕਵਾਤਰ ਜਮਾਂ ਸੈੱਟ ਨੇ, ਬੱਚਾ ਵੀ ਓਕੇ ਦੀ ਰਿਪੋਰਟ ਹੈ ਜੀ। ਤੇ ਬੱਚੇ ਦੇ ਵੀ ਵਾਲ ਆਉਣ ਲੱਗ ਗਏ ਥੋੜੇ ਥੋੜੇ ਡੱਕੇ 'ਚ, ਚਿੱਟਾ ਜਿਹਾ ਬਣੀ ਜਾਂਦਾ, ਠੀਕ ਹੈ ਚੋਬਰੋ। ਤੇ ਮਤਲਬ ਸਫੈਦ ਬਣੂਗਾ ਜਮਾਂ ਚਿੱਟਾ। ਤੇ ਬਈ ਇੱਕ ਬੱਚਾ ਨਾ ਆਪਣਾ ਰੱਤਾ ਨਿਕਲਿਆ ਵੀ ਇਹਨਾਂ ਚੋਂ, ਜਿਵੇਂ ਉਹ ਲਾਲ ਸਿਰ ਦੀ ਕਬੂਤਰੀ ਉਹ ਵੀ ਰੱਤੀ ਬਣ ਜੇ, ਠੀਕ ਹੈ ਜੀ। ਤੇ ਆ ਜਿਹੜੀ ਸ਼ਾਖੀ ਕਬੂਤਰੀ ਆ, ਇਹਦੇ ਵੀ ਛਿੱਟ ਹੈਗੇ ਆ ਥੋੜੇ ਥੋੜੇ ਤੇ ਲਾਲ ਜੇ, ਇਹ ਵੀ ਰੱਤੇ ਬੱਚਾ ਬਣ ਜੇ ਨਾ। ਇੱਕ ਦੂਜਾ ਰੱਤਾ ਬਣਨਾ ਸੀ ਬਈ, ਉਹ ਜਿਹੜਾ ਐਕਸਪਾਇਰ ਹੋ ਗਿਆ, ਚਲੋ ਕੋਈ ਚੱਕਰ ਨਹੀਂ। ਤੇ ਬਾਕੀ ਬਈ ਦਾਣੇ ਦੂਣੇ ਤੇ ਪਾਣੀ ਪੂਣੀ ਪਾ ਕੇ ਰੱਖਿਆ। ਤੇ ਅੱਜ ਦਾ ਵਲੌਗ ਬਈ ਇੱਥੇ ਹੀ ਕਰਦੇ ਐਂਡ। ਅੱਜ ਦੇ ਵਲੌਗ 'ਚ ਕੁਝ ਖਾਸ ਨਹੀਂ ਕੀਤਾ ਤੇ ਕਿਤੇ ਜਾ ਵੜੇ ਸੀ ਤਾਂ ਕਰਕੇ, ਤੇ ਕੱਲ ਦੇ ਵਲੌਗ 'ਚ ਜ਼ਰੂਰ ਕੋਈ ਖਾਸ ਕਰਾਂਗੇ। ਤੇ ਲਾ ਦਈਏ ਗੇਟ ਤੇ ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਵਿੱਚ। ਬਿੱਠਾਂ ਲੱਗੀਆਂ ਪਈਆਂ, ਮੈਂ ਤਾਲਾ ਲੱਭੀ ਜਾਵਾਂ, ਤਾਲਾ ਤਾਂ ਅੰਦਰ ਰੱਖਤਾ ਸੀ। ਤੇ ਪਾਣੀ ਵੀ ਓਕੇ ਦੀ ਰਿਪੋਰਟ ਆ, ਬਸ ਠੀਕ ਹੈ ਜੀ।